ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਮੇਰੇ ਕੋਲੇ ਛਿਲਕੇ ਵਾਲੀ ਮਾਹਾਂ ਦੀ ਦਾਲ। ਇਹ ਮੈਂ ਤਿੰਨ ਚਾਰ ਘੰਟੇ ਪਹਿਲਾਂ ਡਿਪ ਕਰਕੇ ਰੱਖਤੀ ਸੀਗੀ, ਭਿਉਂ ਕੇ ਰੱਖਤੀ ਸੀ, ਤੇ ਹੁਣ ਇਹ ਜਿਹੜੀ ਦਾਲ ਹੈ ਬਿਲਕੁਲ ਸੌਫਟ ਹੋ ਚੁੱਕੀ ਹੈ। ਉਸ ਤੋਂ ਬਾਅਦ ਮੈਂ ਇੱਕ ਵੱਡਾ ਭਾਂਡਾ ਲਿਆ ਤੇ ਉਹਦੇ ਵਿੱਚ ਸਾਰੀ ਇਹ ਉਲਟਾ ਕੇ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸੱਤ ਅੱਠ ਵਾਰੀ ਪਾਣੀ ਦੇ ਵਿੱਚੋਂ ਵਾਸ਼ ਕਰਾਂਗੇ। ਵਾਸ਼ ਕਰਨ ਤੋਂ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਇਹਦਾ ਜਿਹੜਾ ਛਿਲਕਾ ਉੱਪਰ ਲੱਗਿਆ ਹੋਇਆ ਹੈਗਾ, ਥੋੜ੍ਹਾ ਜਿਹਾ ਮਤਲਬ ਲਹਿਣ ਵਾਲਾ ਹੈਗਾ ਗਾ, ਹਲੇ ਲਿਆ ਨਹੀਂ ਗਾ, ਇਹਨੂੰ ਚੰਗੀ ਤਰ੍ਹਾਂ ਲਾਹ ਲਾਂਗੇ। ਜਿੰਨੀ ਦੇਰ ਆਪਣਾ ਇਹ ਛਿਲਕਾ ਬਿਲਕੁਲ ਉਤਰ ਨਹੀਂ ਜਾਂਦਾ ਗਾ, ਸਾਰਾ ਦਾਲ ਦੇ ਵਿੱਚੋਂ ਅਲੱਗ ਨਹੀਂ ਹੋ ਜਾਂਦਾ, ਉਨੀ ਦੇਰ ਇਹਨੂੰ ਆਪਾਂ ਇਸੇ ਤਰ੍ਹਾਂ ਮਸਲ ਮਸਲ ਕੇ ਵਾਸ਼ ਕਰਕੇ ਧੋਂਦੇ ਰਵਾਂਗੇ। ਜਦੋਂ ਇਹ ਆਪਣੀ ਜਮਾਂ ਚੰਗੀ ਤਰ੍ਹਾਂ ਵਾਸ਼ ਹੋ ਗਈ, ਛਿਲਕਾ ਲਹਿ ਗਿਆ, ਉਦੋਂ ਆਪਾਂ ਇੱਕ ਇਹਨੂੰ ਚੰਗੀ ਤਰ੍ਹਾਂ ਕੱਢ ਕੇ ਧੋ ਕੇ ਬਾਊਲ ਦੇ ਵਿੱਚ ਕੱਢ ਲਾਂਗੇ ਕਿਸੇ ਦੇ ਵਿੱਚ ਵੀ। ਇੱਥੇ ਮੈਂ ਆਹ ਪਲਾਸਟਿਕ ਦਾ ਬਾਊਲ ਲਿਆ, ਉਹਦੇ ਵਿੱਚ ਖੁੱਲ੍ਹਾ ਭਾਂਡਾ ਇਹ ਇੱਕ, ਅਤੇ ਉਹਦੇ ਵਿੱਚ ਆਪਾਂ ਸਾਰੀ ਦਾਲ ਕੱਢ ਲਈਏ। ਦਾਲ ਦੇ ਵਿੱਚ ਆਪਾਂ ਮਿਕਸ ਕਰਾਂਗੇ ਇੱਕ ਤੋਂ ਵੱਡਾ ਚਮਚ ਜੀਰਾ ਅਤੇ ਇੱਕ ਵੱਡਾ ਚਮਚੀ ਨਮਕ ਦਾ। ਇਹਨੂੰ ਆਪਾਂ ਹੁਣ ਜਿਹੜੀ ਦਾਲ ਨੂੰ ਹੈ ਉਨੀ ਦੇਰ ਨਹੀਂ ਹਾਲੇ ਮਿਕਸ ਕਰਨਾ ਨਮਕ ਅਤੇ ਜੀਰਾ, ਜਿੰਨੀ ਦੇਰ ਆਪਾਂ ਇਹਨੂੰ ਗ੍ਰਾਈਂਡ ਨਹੀਂ ਕਰ ਲੈਂਦੇ। ਇਹ ਸਾਰੀ ਦਾਲ ਆਪਾਂ ਜੱਗ ਦੇ ਵਿੱਚ ਦੋ ਵਾਰੀਆਂ ਵਿੱਚ ਪਾ ਕੇ ਅਤੇ ਕਰ ਲਾਂਗੇ ਗ੍ਰਾਈਂਡ, ਇੱਕ ਵਾਰੀ 'ਚ ਨਹੀਂ ਹੁੰਦੀ ਗੀ। ਅਤੇ ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰਾਂਗੇ ਇਹਦੇ ਵਿੱਚ। ਪਾਣੀ ਜੇ ਆਪਾਂ ਨਾ ਐਡ ਕਰੀਏ ਤਾਂ ਆਪਣੀ ਦਾਲ ਹੈ ਜਿਹੜੀ ਜਲਦੀ ਇਹ ਮਿਕਸ ਨਹੀਂ ਹੁੰਦੀ ਗੀ, ਜਲਦੀ ਇਹ ਗ੍ਰਾਈਂਡ ਨਹੀਂ ਹੁੰਦੀ ਗੀ। ਪਾਣੀ ਪਾ ਪਾ ਕੇ ਆਪਾਂ ਨੂੰ ਇਹ ਥੋੜ੍ਹਾ ਥੋੜ੍ਹਾ ਗ੍ਰਾਈਂਡ ਕਰਨੀ ਪੈਂਦੀ ਹੈ। ਅਤੇ ਲਓ ਜੀ, ਹੁਣ ਆਪਾਂ ਇਹਨੂੰ ਮਿਕਸੀ ਦੇ ਵਿੱਚ ਦੇ ਦਾਂਗੇ ਗੇੜੇ। ਪਾਣੀ ਦੇਖੋ ਮੈਂ ਪਾ ਲਿਆ ਹੈਗਾ। ਮਿਕਸੀ ਦੇ ਵਿੱਚ ਆਪਾਂ ਹੁਣ ਜੱਗ ਦੇ ਵਿੱਚ ਪਾ ਕੇ ਤਿੰਨ ਚਾਰ ਗੇੜਿਆਂ ਦੇ ਵਿੱਚ ਹੀ ਇਹ ਜਿਹੜੀ ਸਾਰੀ ਦਾਲ ਹੈ ਇਹਦਾ ਮਿਕਸਚਰ ਜਾਂ ਜਿਹੜਾ ਤਿਆਰ ਹੋ ਜਾਣਾ ਹੈਗਾ। ਅਤੇ ਹੁਣ ਆਪਣੀ ਦਾਲ ਹੈ ਜਿਹੜੀ ਬਿਲਕੁਲ ਇਹ ਸਮਝੋ ਤਿਆਰ ਹੈਗੀ। ਦੇਖੋ ਜੱਗ ਦੇ ਵਿੱਚ ਇੱਕਦਮ ਸਮੂਥ ਜਿਹਾ ਪੇਸਟ ਬਣ ਗਿਆ ਹੈਗਾ। ਇਹਨੂੰ ਹੁਣ ਆਪਾਂ ਇੱਕ ਭਾਂਡੇ ਦੇ ਵਿੱਚ, ਖੁੱਲ੍ਹੇ ਭਾਂਡੇ ਦੇ ਵਿੱਚ ਕੱਢ ਲਾਂਗੇ। ਮੈਂ ਇੱਕ ਚਮਚੇ ਦੀ, ਵੱਡੇ ਚਮਚੇ ਦੀ ਸਹਾਇਤਾ ਨਾਲ ਸਾਰਾ ਪੇਸਟ ਹੈ ਜਿਹੜਾ ਮੈਂ ਟੋਪੀਏ ਦੇ ਵਿੱਚ ਕੱਢ ਰਹੀ ਹੈਗੀ, ਅਤੇ ਇਸ ਤਰ੍ਹਾਂ ਕਰਕੇ ਆਪਾਂ ਸਾਰੀ ਦਾਲ ਹੈ ਜਿਹੜੀ ਟੋਪੀਏ ਦੇ ਵਿੱਚ ਕੱਢ ਲੈਣੀ ਹੈਗੀ। ਉਸ ਤੋਂ ਬਾਅਦ ਆਪਾਂ ਰੱਖਾਂਗੇ ਕੜਾਹੀ। ਕੜਾਹੀ ਦੇ ਵਿੱਚ ਆਪਾਂ ਪਾਵਾਂਗੇ ਤੇਲ। ਇਹ ਦੇਖੋ ਇਸ ਤਰ੍ਹਾਂ ਇਹ ਜਿਹੜਾ ਵੀ ਇਹ ਹੌਲੀ ਹੌਲੀ ਨਿਕਲਦਾ ਹੁੰਦਾ ਪੇਸਟ ਜਿਹਾ, ਕਿਉਂਕਿ ਚਿਪ ਜੇ ਜਾਂਦਾ ਹੈਗਾ। ਅਤੇ ਹੁਣ ਆਪਾਂ ਸਾਰਾ ਪੇਸਟ ਸੀ ਜਿਹੜਾ ਉਹਦਾ ਦਾਲ ਦਾ ਕੱਢ ਲਿਆ ਬਾਹਰ, ਅਤੇ ਕੜਾਹੀ ਦੇ ਵਿੱਚ ਤੇਲ ਪਾ ਕੇ ਆਪਾਂ ਕਰ ਲਿਆ ਤੇਲ ਗਰਮ। ਤੇਲ ਇੱਥੇ ਆਪਾਂ ਇੱਕ ਵਾਰੀ ਪੂਰਾ ਫੁੱਲ ਗਰਮ ਕਰਕੇ ਉਸ ਤੋਂ ਬਾਅਦ ਕੁਛ ਦੇਰ ਆਪਾਂ ਠੰਡਾ ਹੋਣ ਲਈ ਰੱਖ ਦਾਂਗੇ। ਜਦੋਂ ਇਹ ਨੋਰਮਲ ਜਾਂ ਠੰਡਾ ਹੋ ਗਿਆ ਤਾਂ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਭੱਲੇ। ਤੇ ਹੁਣ ਦੇਖੋ ਤੇਲ ਆਪਣਾ ਜਿਹੜਾ ਗਰਮ ਹੋਣ ਤੋਂ ਬਾਅਦ ਇੱਕ ਨੋਰਮਲ ਜਾਂ ਠੰਡਾ ਹੋ ਚੁੱਕਿਆ। ਤੇ ਹੁਣ ਆਪਾਂ ਜਿਹੜਾ ਆਪਾਂ ਭੱਲਿਆਂ ਦਾ ਮਿਸ਼ਰਣ ਗ੍ਰਾਈਂਡ ਕਰਕੇ ਰੱਖਿਆ ਹੋਇਆ, ਉਹਨੂੰ ਆਪਾਂ ਚੰਗੀ ਤਰ੍ਹਾਂ ਪਰਫੈਕਟ ਤਿਆਰ ਕਰ ਲਾਂਗੇ। ਇਹ ਦੇਖੋ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜਿਹੜਾ ਜੀਰਾ ਤੇ ਨਮਕ ਰੱਖਿਆ ਹੋਇਆ ਸੀ ਆਪਾਂ, ਇੱਕ ਵੱਡਾ ਚਮਚ ਜੀਰੇ ਦਾ ਤੇ ਇੱਕ ਵੱਡਾ ਚਮਚ ਆਪਾਂ ਨਮਕ ਦਾ ਲਿਆ ਸੀ, ਉਹ ਸਾਰਾ ਆਪਾਂ ਇਹਦੇ ਵਿੱਚ ਐਡ ਕਰ ਦੇਣਾ ਹੈਗਾ ਦਾਲ ਦੇ ਮਿਸ਼ਰਣ ਦੇ ਵਿੱਚ।
ਉਸ ਤੋਂ ਬਾਅਦ ਆਪਾਂ ਦਾਲ ਨੂੰ ਆਪਾਂ ਫੈਂਟਾਂਗੇ ਚੰਗੀ ਤਰ੍ਹਾਂ। ਜਿੰਨੀ ਆਪਾਂ ਦਾਲ ਵੱਧ ਫੈਂਟਾਂਗੇ, ਉਨੇ ਹੀ ਆਪਣੇ ਸੌਫਟ ਅਤੇ ਵਧੀਆ ਭੱਲੇ ਤਿਆਰ ਹੋਣਗੇ ਬਣ ਕੇ। ਅਤੇ ਇਹਨੂੰ ਆਪਾਂ ਜਦੋਂ ਫੈਂਟ ਜਦੋਂ ਫੈਂਟਣਾ, ਉਦੋਂ ਆਪਾਂ ਇੱਕੋ ਹੀ ਡਾਇਰੈਕਸ਼ਨ 'ਚ ਫੈਂਟਣਾ ਇਹਨੂੰ। ਐਸੇ ਹੱਥ ਦੇ ਨਾਲ ਬਸ ਐਸੇ ਤਰ੍ਹਾਂ ਹੀ ਫੈਂਟਦੇ ਰਹਿਣਾ, ਕੜਛੀ ਨੂੰ ਉਲਟਾ ਬਿਲਕੁਲ ਵੀ ਨਹੀਂ ਘੁਮਾਉਣਾ ਗਾ। ਜਿਵੇਂ ਜਿਵੇਂ ਆਪਾਂ ਫੈਂਟੀ ਜਾਵਾਂਗੇ, ਇਹਦੇ ਵਿੱਚ ਹਵਾ ਭਰਦੀ ਜਾਊਗੀ ਅਤੇ ਇਹ ਜਿਹੜੇ ਭੱਲੇ ਆਪਣੇ ਵਧੀਆ ਵਧੀਆ ਸੌਫਟ ਸੌਫਟ ਬਣ ਕੇ ਤਿਆਰ ਹੁੰਦੇ ਜਾਣਗੇ। ਇਹ ਸੱਤ ਅੱਠ ਮਿੰਟ ਦੇ ਕਰੀਬ ਆਪਾਂ ਇਹਨੂੰ ਐਸੇ ਤਰ੍ਹਾਂ ਹੀ ਫੈਂਟਾਂਗੇ ਇੱਕਦਮ। ਜੇ ਤੁਹਾਡੀ ਬਾਂਹ ਐਂ ਲੱਗਦਾ ਵੀ ਹੱਥ ਥੱਕ ਗਿਆ, ਵਿੱਚ ਰੁਕ ਵੀ ਸਕਦੇ ਹੋ, ਪਰ ਫੈਂਟਣਾ ਇੱਕੋ ਹੀ ਡਾਇਰੈਕਸ਼ਨ 'ਚ ਹੈ। ਇਹ ਦੇਖੋ ਤੁਸੀਂ, ਜਿਵੇਂ ਜਿਵੇਂ ਆਪਾਂ ਫੈਂਟਦੇ ਜਾਂਦੇ ਹਾਂ, ਇਹ ਮਿਸ਼ਰਣ ਜਿਹੜਾ ਫੁੱਲ ਫੁੱਲ ਕੇ ਵੱਧਦਾ ਜਾਂਦਾ, ਇਹਦੇ ਵਿੱਚ ਫਲਫੀਪਨ ਆਉਂਦਾ ਜਾਂਦਾ ਹੈਗਾ। ਇਹਨੂੰ ਇਸੇ ਤਰ੍ਹਾਂ ਹੀ ਸੱਤ ਅੱਠ ਮਿੰਟ ਤੁਸੀਂ ਫੈਂਟਦੇ ਰਹੋ, ਤੁਹਾਡੇ ਭੱਲੇ ਇੰਨੇ ਸੌਫਟ ਅਤੇ ਇੰਨੇ ਵਧੀਆ ਬਣ ਕੇ ਤਿਆਰ ਹੋਣਗੇ, ਬਾਜ਼ਾਰ ਵਾਲਿਆਂ ਨਾਲੋਂ ਵੀ ਜ਼ਿਆਦਾ ਟੇਸਟੀ ਦਹੀਂ ਭੱਲੇ ਆਪਣੇ ਬਣ ਕੇ ਤਿਆਰ ਹੋਣੇ ਆ ਫਿਰ। ਅਤੇ ਹੁਣ ਆਪਾਂ ਇੱਥੇ ਜਿਹੜੇ ਭੱਲੇ ਬਣਾਉਣ ਦੇ ਵਾਸਤੇ ਇੱਕ ਕੌਲੀ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾਣੀ ਲਵਾਂਗੇ ਅਤੇ ਜਿਹੜਾ ਪਾਣੀ ਹੈ ਉਹ ਆਪਾਂ ਮਾੜਾ ਜਿਹਾ ਉਂਗਲਾਂ ਨੂੰ, ਹੱਥਾਂ ਨੂੰ ਲਾ ਕੇ ਅਤੇ ਉਸ ਤੋਂ ਬਾਅਦ ਭੱਲਾ ਜਿਹੜਾ ਆਪਾਂ ਮਿਸ਼ਰਣ ਹੈ ਉਹਦਾ ਭੱਲਾ ਪਾ ਕੇ ਕੜਾਹੀ ਦੇ ਵਿੱਚ ਭੱਲਿਆਂ ਨੂੰ ਤਲਣ ਲਈ ਤਿਆਰ ਹੋਣ ਲਈ ਛੱਡ ਦਾਂਗੇ। ਅਤੇ ਇਸ ਤਰ੍ਹਾਂ ਕਰਕੇ ਇੱਕ ਇੱਕ ਕਰਕੇ ਆਪਾਂ ਜਿਹੜੇ ਭੱਲੇ ਆਪਾਂ ਪਾਉਂਦੇ ਜਾਵਾਂਗੇ ਅਤੇ ਆਪਣੇ ਭੱਲੇ ਇਹ ਬਹੁਤ ਹੀ ਵਧੀਆ ਸੌਫਟ ਬਣਨੇ। ਇਹ ਜਿਹੜੇ ਆਪਾਂ ਹੱਥ ਨਾਲ ਪਾਉਣੇ ਆ, ਇਹਨਾਂ ਦੀ ਇੱਕੋ ਗੋਲਾਈ ਜਿਹੀ ਨਹੀਂ ਬਣਦੀ ਗੀ, ਅਲੱਗ-ਅਲੱਗ ਤਿਕੋਨੇ ਜਿਹੇ ਬਣ ਜਾਂਦੇ। ਅਤੇ ਜੇ ਆਪਾਂ ਕਿਸੇ ਸਪੈਚੂਲੇ ਦੀ ਸਹਾਇਤਾ ਨਾਲ ਜਾਂ ਸਪੂਨ ਦੀ ਸਹਾਇਤਾ ਨਾਲ ਬਣਾਉਂਦੇ ਆ, ਤਾਂ ਥੋੜ੍ਹੇ ਜਿਹੇ ਸ਼ੇਪ ਜਿਹੀ ਦੇ ਵਿੱਚ ਆ ਜਾਂਦੇ ਨੇਗੇ। ਅਤੇ ਇਸ ਤਰ੍ਹਾਂ ਬਣਦੇ ਸੌਫਟ ਸੌਫਟ ਇਸ ਤਰ੍ਹਾਂ ਵੀ ਹੈ। ਅਤੇ ਫਿਰ ਦੂਸਰੇ ਵਾਰੀ ਦੇ ਆਪਾਂ ਜਿਹੜੇ ਭੱਲੇ ਆ, ਮੈਂ ਤੁਹਾਨੂੰ ਇੱਕ ਵੱਡੇ ਸਪੂਨ ਦੀ ਸਹਾਇਤਾ ਨਾਲ ਬਣਾ ਕੇ ਦਿਖਾਉਂਗੀ। ਅਤੇ ਹੁਣ ਆਪਾਂ ਜਿਹੜੇ ਇਹ ਭੱਲੇ ਪਕਾ ਰਹੇ ਹਾਂ, ਸਲੋ ਫਲੇਮ ਦੇ ਉੱਤੇ ਪਕਾ ਰਹੇ ਹੈਗੇ। ਜਦੋਂ ਆਪਣੇ ਭੱਲੇ ਥੋੜ੍ਹੇ ਜਿਹੇ ਪੱਕ ਜੇ ਗਏ, ਉਦੋਂ ਜਿਹੜੀ ਆਪਾਂ ਫਲੇਮ ਹੈ ਹਾਈ ਕਰਕੇ ਇਹਨਾਂ ਨੂੰ ਪਕਾਵਾਂਗੇ। ਇਹਨਾਂ ਦਾ ਕਲਰ ਆਪਾਂ ਨਾ ਜ਼ਿਆਦਾ ਡਾਰਕ ਜਿਹਾ ਰੱਖਾਂਗੇ ਅਤੇ ਨਾ ਹੀ ਜ਼ਿਆਦਾ ਲਾਈਟ ਜਿਹਾ ਰੱਖਾਂਗੇ। ਜਦੋਂ ਇਹ ਪੱਕ ਜੇ ਗਏ, ਉੱਪਰ ਐ ਵਧੀਆ ਕਲਰ ਜਿਹਾ ਆ ਗਿਆ ਇਹਨਾਂ ਦਾ, ਉਦੋਂ ਆਪਾਂ ਇਹਨਾਂ ਨੂੰ ਕੜਾਹੀ ਦੇ ਵਿੱਚੋਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਦੇਖੋ, ਐਂ ਜਦੋਂ ਪੱਕ ਜਾਂਦੇ ਆ ਤਾਂ ਉਦੋਂ ਅਲੱਗ-ਅਲੱਗ ਹੋ ਜਾਂਦੇ ਆ ਅਤੇ ਐਂ ਵਧੀਆ ਵਧੀਆ ਇਹ ਬਣਨ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ।
ਲੱਗ ਜਾਂਦੇ ਹੈ।
ਪਲੇਟ ਦੇ ਵਿੱਚ ਕੱਢਣ ਤੋਂ ਬਾਅਦ ਆਪਾਂ ਇਹਨਾਂ ਨੂੰ ਜਦੋਂ ਇਹ ਥੋੜ੍ਹੇ ਜਿਹੇ ਟਾਈਮ ਹੋ ਗਿਆ ਕੱਢ ਕੇ ਰੱਖਿਆ ਨੂੰ, ਅਤੇ ਇੱਕ ਗਰਮ ਪਾਣੀ, ਥੋੜ੍ਹਾ ਜਿਹਾ ਕੋਸਾ ਜਿਹਾ ਪਾਣੀ ਲੈ ਕੇ ਵੱਡੇ ਬਾਊਲ ਦੇ ਵਿੱਚ, ਉਹਦੇ ਵਿੱਚ ਆਪਾਂ ਡਿੱਪ ਕਰਕੇ ਛੱਡ ਦਾਂਗੇ। ਇਸੇ ਤਰ੍ਹਾਂ ਹੀ ਹੁਣ ਆਪਾਂ ਸੈਕਿੰਡ ਬੈਚ ਵਾਲੇ ਆਪਾਂ ਕੱਢ ਲੈਣੇ ਹੈਗੇ। ਇਹ ਮੈਂ ਇੱਥੇ ਚਮਚੇ ਦੇ ਸਹਾਇਤਾ ਨਾਲ ਕੱਢ ਰਹੀ ਹਾਂ। ਦੇਖੋ, ਚਮਚੇ ਨੂੰ ਪਹਿਲਾਂ ਪਾਣੀ ਦੇ ਵਿੱਚ ਡਿਪ ਕਰਕੇ, ਫਿਰ ਭੱਲਿਆਂ ਵਾਲਾ ਮਿਸ਼ਰਣ ਲਗਾ ਕੇ ਅਤੇ ਉਸ ਤੋਂ ਬਾਅਦ ਆਪਾਂ ਛੱਡ ਦਿੰਦੇ ਹਾਂ ਕੜਾਹੀ ਦੇ ਵਿੱਚ। ਇਸ ਤਰ੍ਹਾਂ ਇੱਕ ਇੱਕ ਕਰਕੇ ਸਾਰੇ ਭੱਲੇ ਆਪਾਂ ਪਾਉਂਦੇ ਗਏ ਅਤੇ ਦੇਖੋ ਇਹ ਕਿੰਨੀ ਸ਼ੇਪ ਜਿਹੀ ਦੇ ਵਿੱਚ ਬਣੇ ਨੇ। ਜਿੰਨੀ ਦੇਰ ਦੇ ਵਿੱਚ ਆਪਣੇ ਭੱਲੇ ਬਣ ਕੇ ਤਿਆਰ ਹੁੰਦੇ ਨੇ, ਉਨੀ ਦੇਰ ਦੇ ਵਿੱਚ ਆਪਾਂ ਇੱਕ ਬਾਊਲ ਲਿਆ, ਬਾਊਲ ਦੇ ਵਿੱਚ ਆਪਾਂ ਪਾਇਆ ਗਰਮ ਪਾਣੀ ਅਤੇ ਜਿਹੜੇ ਆਪਾਂ ਭੱਲੇ ਤਿਆਰ ਕੀਤੇ ਹੋਏ ਆ ਪਹਿਲਾਂ, ਉਨੀ ਦੇਰ ਆਪਾਂ ਉਹਨਾਂ ਭੱਲਿਆਂ ਨੂੰ ਡਿੱਪ ਕਰ ਦਿੰਦੇ ਹੈਗੇ।
ਹੋ ਗਏ।
ਉਹ ਸੋਫਟ ਜਿਹੇ ਹੋ ਜਾਣਗੇ, ਹੋਰ ਸੋਫਟ ਜਿਹੇ ਹੋਣਗੇ, ਇੰਨੇ ਇਹ ਭੱਲੇ ਆ ਜਿਹੜੇ ਬਣ ਕੇ ਤਿਆਰ ਹੋ ਜਾਣੇ ਆ।
ਇਹ ਦੇਖੋ, ਜਿਹੜਾ ਮੈਂ ਨੋਰਮਲ ਜਿਹਾ ਪਾਣੀ, ਨੋਰਮਲ ਤੋਂ ਥੋੜ੍ਹਾ ਜਿਹਾ ਵੱਧ ਕੋਸਾ ਜਿਹਾ ਪਾਣੀ ਰੱਖਿਆ ਸੀ, ਉਹਦੇ ਵਿੱਚ ਸਾਰੇ ਭੱਲੇ ਆ ਜਿਹੜੇ ਡਿੱਪ ਕਰਤੇ ਅਤੇ ਇਹਨਾਂ ਨੂੰ ਹੁਣ ਆਪਾਂ ਵਿੱਚ ਹੀ ਛੱਡ ਦਾਂਗੇ। ਇਹਦੇ ਦੇਖੋ ਕਿੰਨੇ ਸੋਹਣੇ ਆਪਣੇ ਐ ਵਾਈਟ ਵਾਈਟ ਵਿੱਚੋਂ ਅਤੇ ਉੱਤੋਂ ਸਪਾਰਕਲ ਜੇ ਬਣੇ ਹੈਗੇ। ਬਹੁਤ ਹੀ ਸੋਹਣੇ ਅਤੇ ਨਰਮ ਨਰਮ ਆਪਣੇ ਭੱਲੇ ਬਣ ਕੇ ਹੋ ਗਏ ਨੇ ਤਿਆਰ। ਅਤੇ ਇਹਨੂੰ ਆਪਾਂ ਪੰਜ ਸੱਤ ਮਿੰਟ ਐਸੇ ਤਰ੍ਹਾਂ ਹੀ ਰੱਖਾਂਗੇ, ਉੱਪਰੋਂ ਆਪਾਂ ਕਰ ਦਿੰਦੇ ਹਾਂ ਇਹਨੂੰ ਕਵਰ। ਇਹ ਸਟੀਮ ਜੀ ਦੇ ਵਿੱਚ ਵੀ ਰਹਿਣਗੇ ਅਤੇ ਨਿੱਘੇ ਪਾਣੀ ਜਿਹਦੇ ਵਿੱਚ ਵੀ ਰਹਿਣਗੇ। ਆਪਣੇ ਆਪ ਜਿਹੜਾ ਇਹਨਾਂ ਦਾ ਹੀਟ ਹੈਗੀ ਉਹ ਜਿਹੜੀ ਅਬਜ਼ੋਰਬ ਕਰ ਲੈਣੀ ਹੈਗੀ ਪਾਣੀ ਨੇ ਸਾਰੀ। ਅਤੇ ਇੱਧਰ ਆਪਣੇ ਭੱਲੇ ਦੂਸਰੇ ਬੈਚ ਵਾਲੇ ਆ ਜਿਹੜੇ ਬਣ ਕੇ ਤਿਆਰ ਹੋਈ ਜਾਂਦੇ ਨੇਗੇ। ਦੇਖੋ ਇਹ ਕਿੰਨੇ ਸੋਹਣੇ ਗੋਲ ਗੋਲ ਬਣੇ ਨੇਗੇ, ਸ਼ੇਪ ਜੀ 'ਚ ਨੇ ਇਹ ਇੱਕ। ਅਤੇ ਹੁਣ ਇਹ ਵੀ ਆਪਾਂ ਐਸੇ ਪ੍ਰੋਸੈਸ ਦੇ ਤਰ੍ਹਾਂ ਕੱਢ ਲੈਣੇ ਆ ਸਾਰੇ ਪਲੇਟ ਦੇ ਵਿੱਚ। ਬਹੁਤ ਹੀ ਈਜ਼ੀ ਤਰੀਕੇ ਨਾਲ ਆਪਣੇ ਜਿਹੜੇ ਭੱਲੇ ਬਣ ਜਾਂਦੇ ਆ। ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਿਓ ਅਤੇ ਨਾਲੇ ਬੱਚੇ ਖੁਸ਼, ਨਾਲੇ ਆਪਾਂ ਸਾਰੇ ਵੱਡੇ ਖੁਸ਼। ਨਾਲੇ ਆਪਾਂ ਜਿਹੜਾ ਬਾਜ਼ਾਰ ਦਾ ਖਾਣਾ ਖਾਂਦੇ ਹਾਂ, ਉਹ ਥੋੜ੍ਹਾ ਜਿਹਾ ਆਪਾਂ ਨੂੰ ਸਾਫ਼ ਸਫਾਈ ਦਾ ਕੋਈ ਪਤਾ ਨਹੀਂ ਹੁੰਦਾ, ਅਤੇ ਆਪਾਂ ਜਿਹੜੀ ਘਰ ਦੀ ਚੀਜ਼ ਬਣਾਉਂਦੇ ਹਾਂ ਬੜੀ ਸਾਫ਼ ਸੁਥਰੇ ਤਰੀਕੇ ਨਾਲ ਅਤੇ ਆਪਦੇ ਪ੍ਰੋਸੈਸ ਨਾਲ ਤਿਆਰ ਕਰਦੇ ਆਂਗੇ। ਅਤੇ ਇਹ ਦੇਖੋ ਜਿਹੜੇ ਆਪਣੇ ਸੋਫਟ ਹੋ ਚੁੱਕੇ ਆ ਭੱਲੇ, ਇਹਨਾਂ ਨੂੰ ਹੁਣ ਆਪਾਂ ਪਾਣੀ ਦੇ ਵਿੱਚੋਂ ਬਾਹਰ ਕੱਢ ਦਾਂਗੇ ਅਤੇ ਦੂਸਰੇ ਭੱਲੇ ਫੇਰ ਫੇਰ ਆਪਾਂ ਇਸ ਦੇ ਵਿੱਚ ਐਡ ਕਰ ਦਾਂਗੇ। ਜਦੋਂ ਆਪਾਂ ਭੱਲੇ ਖਾਣੇ ਹੋਏ ਉਦੋਂ ਆਪਾਂ ਨੂੰ ਕੋਈ ਐ ਨਹੀਂ ਹੈਗਾ।
ਵੀ ਇਹ ਹਾਰਡ ਹੈ, ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਹੀ ਫਰਿੱਜ ਦੇ ਵਿੱਚ ਇੱਕ ਹਫ਼ਤੇ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਜਦੋਂ ਵੀ ਖਾਣੇ ਹੋਣ, ਦਹੀਂ ਪਾਓ ਅਤੇ ਸੌਸਿਸ ਵਗੈਰਾ ਪਾਓ, ਜੋ ਵੀ ਆਪਣਾ ਟੇਸਟ ਦੇ ਅਨੁਸਾਰ ਆਪਾਂ ਪਾਉਣੇ ਚਾਹੁੰਦੇ ਹੈਗੇ, ਅਤੇ ਪਾ ਕੇ ਅਤੇ ਆਪਾਂ ਪਲੇਟ ਤਿਆਰ ਕਰਕੇ ਆਪਾਂ ਆਪਦੀ ਖਾ ਸਕਦੇ ਹਾਂ। ਨਹੀਂ ਤਾਂ ਆਪਾਂ ਇਸ ਤਰ੍ਹਾਂ ਵੀ ਇਹਨਾਂ ਨੂੰ ਇਕੱਲਿਆਂ ਨੂੰ ਦਹੀਂ ਦੇ ਵਿੱਚ ਪਾ ਕੇ ਰਾਇਤੇ ਦੇ ਤੌਰ 'ਤੇ ਵੀ ਬਣਾ ਸਕਦੇ ਹੈਗੇ ਅਤੇ ਬਹੁਤ ਹੀ ਈਜ਼ੀ ਤਰੀਕੇ ਨਾਲ ਆਪਣੇ ਬਣ ਜਾਂਦੇ ਆ। ਅਤੇ ਇੱਧਰ ਇਸ ਤਰ੍ਹਾਂ ਸੋਫਟ ਇਹਨਾਂ ਨੂੰ ਕਰਦੇ ਕਰਦੇ ਆਪਾਂ ਡਿਪ ਕਰਦੇ ਕਰਦੇ ਆਪਣਾ ਦੂਜਾ ਬੈਚ ਵੀ ਜਿਹੜਾ ਸੀ ਭੱਲਿਆਂ ਦਾ ਤਿਆਰ ਹੋ ਗਿਆ ਅਤੇ ਇਹ ਵੀ ਆਪਾਂ ਇਸੇ ਤਰੀਕੇ ਨਾਲ ਫੇਰ ਕੱਢ ਲੈਣੇ ਆ ਪਲੇਟ ਦੇ ਵਿੱਚ। ਅਤੇ ਜੇ ਤੁਸੀਂ ਇਹ ਸੁੱਕੇ ਭੱਲੇ ਵੀ ਇਹ ਸਟੋਰ ਕਰਕੇ ਰੱਖਣਾ ਚਾਹੋ ਤਾਂ ਇਹ ਵੀ ਰੱਖ ਸਕਦੇ ਹੋ। ਇਹ ਆਪਣੇ ਹੁਣ ਇੱਥੇ ਦਹੀਂ ਭੱਲੇ ਆ ਜਿਹੜੇ ਤਿਆਰ ਹੋ ਗਏ ਅਤੇ ਹੁਣ ਅਗਲਾ ਪ੍ਰੋਸੈਸ ਆਪਣਾ ਇਮਲੀ ਗੁੜ ਦੀ ਤਿਆਰ ਕਰਕੇ ਰੱਖ ਛੱਡੀ ਹੈ ਅਤੇ ਹੁਣ ਆਪਾਂ ਕਰਾਂਗੇ ਗਰੀਨ ਸੌਸ ਤਿਆਰ। ਉਹਦੇ ਵਾਸਤੇ ਧਨੀਆ ਲਿਆ, ਹਰੀਆਂ ਮਿਰਚਾਂ ਲਈਆਂ, ਵਿੱਚ ਨਮਕ ਪਾਇਆ, ਮਿਰਚ ਪਾਈ ਅਤੇ ਜੀਰਾ ਪਾਊਡਰ ਪਾਇਆ, ਧਨੀਆ ਪਾਊਡਰ ਪਾਇਆ ਅਤੇ ਉਸ ਤੋਂ ਬਾਅਦ ਆਪਾਂ ਮਿਕਸਰ ਦੇ ਵਿੱਚ ਚੰਗੀ ਤਰ੍ਹਾਂ ਕਰ ਲਈ ਗ੍ਰਾਈਂਡ। ਇਹ ਜਿਹੜੀ ਹੈ ਚਟਨੀ ਆਪਾਂ ਇਹ ਜ਼ਿਆਦਾ ਡਾਰਕ ਜਾਂ ਜ਼ਿਆਦਾ ਉਹ ਗਾੜ੍ਹੀ ਜਿਹੀ ਨਹੀਂ ਬਣਾਵਾਂਗੇ, ਥੋੜ੍ਹੀ ਜਿਹੀ ਪਤਲੀ ਜਿਹੀ ਚਟਨੀ ਬਣਾਵਾਂਗੇ। ਤੁਹਾਨੂੰ ਪਤਾ ਹੀ ਹੈ ਜਿੱਦਾਂ ਆਪਾਂ ਦਹੀਂ ਭੱਲਿਆਂ ਦੇ ਉੱਤੇ ਪਾ ਖਾਂਦੇ ਹਾਂ ਅਤੇ ਆਪਣੀ ਪਤਲੀ ਪਤਲੀ ਜਿਹੜੀ ਗਰੀਨ ਸੌਸ ਹੈ ਭੱਲਿਆਂ ਦੇ ਵਾਸਤੇ ਹੋ ਗਈ ਬਣ ਕੇ ਤਿਆਰ। ਅਤੇ ਹੁਣ ਆਪਾਂ ਜਿਹੜੀ ਆਪਾਂ ਇੱਧਰ ਨਾਲ ਦੀ ਨਾਲ ਹੀ ਆਪਾਂ ਦਹੀਂ ਫੈਂਟ ਲੈਣਾ ਹੈਗਾ। ਦਹੀਂ ਦੇ ਵਿੱਚ ਜਿਹੜੀ ਆਪਾਂ ਪਾਵਾਂਗੇ ਚੀਨੀ ਅਤੇ ਦਹੀਂ ਆਪਣਾ ਜਿਹੜਾ ਫੁੱਟਾਂ ਵਾਲਾ ਬਣ ਕੇ ਵਧੀਆ ਤਿਆਰ ਸੀਗਾ, ਇਹਨੂੰ ਮੈਂ ਪਾਇਆ ਬਾਊਲ ਦੇ ਵਿੱਚ, ਵੱਡੇ ਦੇ ਵਿੱਚ, ਅਤੇ ਵਿੱਚ ਆਪਾਂ ਪਾਵਾਂਗੇ ਇੱਕ ਵੱਡਾ ਚਮਚ ਚੀਨੀ ਦਾ। ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਫੈਂਟ ਲੈਣੀ ਹੈਗੀ। ਇਹ ਵੀ ਆਪਾਂ ਪਤਲੀ ਜਿਹੀ ਦਹੀਂ ਤਿਆਰ ਕਰਨੀ, ਜ਼ਿਆਦਾ ਗਾੜ੍ਹੀ ਜਿਹੀ ਨਹੀਂ ਰੱਖਣੀ ਗੀ। ਅਤੇ ਜਿੰਨੀ ਆਪਣੀ ਦਹੀਂ ਪਤਲੀ ਹੋਊਗੀ, ਉਨੇ ਆਪਣੇ ਦਹੀਂ ਭੱਲਿਆਂ ਦਾ ਟੇਸਟ ਵਧੀਆ ਬਣੂਗਾ। ਇਹਨੂੰ ਇਸ ਤਰ੍ਹਾਂ ਦੋ ਚਾਰ ਗੇੜਿਆਂ ਜਿਹੀਆਂ ਦੇ ਵਿੱਚ ਹੀ ਆਪਾਂ ਫੈਂਟ ਲਾਂਗੇ।
ਤੇ ਇਸ ਤਰ੍ਹਾਂ ਹੀ ਆਪਾਂ ਦਹੀਂ ਜਿਹੜੀ ਹੈ ਆਪਣੀ ਤਿਆਰ ਹੋ ਜਾਣੀ ਹੈ। ਦੇਖੋ, ਗਾੜੀ ਗਾੜੀ ਦਹੀਂ ਹੈ ਇਹਦੇ ਵਿੱਚ। ਹੁਣ ਆਪਾਂ ਇੱਥੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਪਾਣੀ ਪਾ ਕੇ ਫਿਰ ਆਪਾਂ ਦੋ ਤਿੰਨ ਗੇੜੇ ਜੇ ਦਵਾ ਦਾਂਗੇ ਤੇ ਦਹੀਂ ਆਪਣਾ ਜਿਹੜਾ ਦਹੀਂ ਭੱਲਿਆਂ ਵਾਸਤੇ ਹੋ ਜਾਣਾ ਹੈਗਾ ਤਿਆਰ। ਤੇ ਇਸ ਤੋਂ ਬਾਅਦ ਹੁਣ ਆਪਾਂ ਲਾਵਾਂਗੇ ਇੱਕ ਪਲੇਟ। ਪਲੇਟ ਦੇ ਵਿੱਚ ਰੱਖਾਂਗੇ ਆਪਾਂ ਭੱਲੇ। ਚਾਰ ਆਪਾਂ ਭੱਲੇ ਲਏ ਨੇਗੇ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਉੱਪਰ ਦਹੀਂ। ਦਹੀਂ ਹੈ ਜਿਹੜਾ ਆਪਾਂ ਇੱਕਦਮ ਉੱਪਰ ਇੱਕਦਮ ਹੀ ਨਹੀਂ ਪਾ ਦੇਣਾ, ਇਸ ਤਰ੍ਹਾਂ ਆਪਾਂ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਜਿਹਾ ਫੈਲਾ ਕੇ ਜੇ ਪਾਵਾਂਗੇ, ਤਾਂ ਕਿ ਜਿਹੜਾ ਇਹਦੇ ਵਿੱਚ ਆਰਾਮ ਜੇ ਨਾਲ ਤੇ ਹੌਲੀ ਹੌਲੀ ਜੇ ਰਚੇ ਮਿਚੇ। ਜੇ ਆਪਾਂ ਇੱਕਦਮ ਹੀ ਪਾ ਦਈਏ ਤਾਂ ਸਾਰਾ ਜਿਹੜਾ ਦਹੀਂ ਆ ਉਹਨਾਂ ਨੇ ਭੱਲਿਆਂ ਨੇ ਅਬਜ਼ੌਰਬ ਕਰ ਲੈਣਾ ਤੇ ਕਰੜੇ ਕਰੜੇ ਜੇ ਭੱਲੇ ਹੋ ਜਾਣੇ। ਤੇ ਹੁਣ ਆਪਾਂ ਪਾਵਾਂਗੇ ਉੱਪਰ ਗ੍ਰੀਨ ਸੌਸ। ਇਹ ਵੀ ਤੁਸੀਂ ਆਪਦੇ ਟੇਸਟ ਅਨੁਸਾਰ ਹੀ ਪਾਉਣੀ ਹੈਗੀ। ਸਾਰੇ ਮਸਾਲੇ ਪਾਵਾਂਗੇ, ਉਹ ਵੀ ਆਪਦੇ ਟੇਸਟ ਅਨੁਸਾਰ ਪਾਵਾਂਗੇ। ਇਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਉੱਪਰ ਮਸਾਲੇ, ਜੀਰਾ ਪਾਊਡਰ, ਧਨੀਆ ਪਾਊਡਰ ਤੇ ਕਾਲੀ ਮਿਰਚ ਤੇ ਇੱਕ ਜਿਹੜਾ ਚਾਟ ਮਸਾਲਾ ਹੁੰਦਾ ਤੇ ਗ੍ਰੀਨ ਸੌਸ। ਇਹ ਸਾਰੇ ਮਸਾਲੇ ਆਪਾਂ ਪਾ ਕੇ ਇਹਨੂੰ ਕਰ ਲੈਣੇ ਪਲੇਟ ਨੂੰ ਤਿਆਰ। ਤੇ ਉਸ ਤੋਂ ਬਾਅਦ ਆਪਾਂ ਐਂਡ ਤੇ ਪਾ ਦਾਂਗੇ ਫਿਰ ਡਰਾਈ ਫਰੂਟ ਤੇ ਆਪਣੀ ਪਲੇਟ ਹੈ ਜਿਹੜੀ ਸਜ ਕੇ ਹੋ ਗਈ ਤਿਆਰ। ਜੇ ਤੁਸੀਂ ਚਾਹੋ ਤਾਂ ਦਹੀਂ ਉੱਪਰ ਪਾ ਸਕਦੇ ਹੋ, ਜੇ ਤੁਹਾਡਾ ਮਨ ਹੋਵੇ ਵੀ ਨਹੀਂ ਪਾਉਣੀ ਤਾਂ ਉਹ ਵੀ ਕੋਈ ਜ਼ਰੂਰੀ ਨਹੀਂ ਹੈਗੀ ਗੀ, ਤੇ ਅਸੀਂ ਜ਼ਰੂਰ ਪਾਵਾਂਗੇ। ਆਹ ਮਸਾਲੇ ਸਾਰੇ ਮੈਂ ਉਹਦੇ ਵਿੱਚ ਐਡ ਕਰਨੇ ਨੇਗੇ। ਪਹਿਲਾਂ ਮੈਂ ਤੁਹਾਨੂੰ ਬੋਲ ਕੇ ਵੀ ਦੱਸਤਾ ਤੇ ਹੁਣ ਤੁਸੀਂ ਦੇਖ ਵੀ ਲਏ ਨੇਗੇ। ਤੇ ਦਹੀਂ ਭੱਲੇ ਆਪਣੇ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਏ ਨੇ। ਸੌਫਟ ਸੌਫਟ ਰੂੰ ਵਰਗੇ ਦਹੀਂ ਭੱਲੇ ਤਿਆਰ ਨੇ। ਪਲੇਟ ਸਜ ਗਈ ਹੈ। ਮਿਰਚ ਜਿਹੜੀ ਪਾਉਣੀ ਆ ਉਹ ਵੀ ਆਪਦੇ ਟੇਸਟ ਅਨੁਸਾਰ ਪਾਉਣੀ ਹੈ। ਡਰਾਈ ਫਰੂਟ ਵੀ ਆਪਦੇ ਟੇਸਟ ਅਨੁਸਾਰ, ਕੋਈ ਪਸੰਦ ਕਰਦਾ ਕੁਛ ਖਾਣਾ ਉੱਤੋਂ ਦੀ, ਕੋਈ ਨਹੀਂ। ਇਸ ਤਰ੍ਹਾਂ ਆਪਣੀ ਪਲੇਟ ਹੈ ਜਿਹੜੀ ਸਜ ਕੇ ਹੋ ਜੂਗੀ ਤਿਆਰ। ਆਪ ਖਾਓ, ਆਪਣੀ ਫੈਮਿਲੀ ਨੂੰ ਖਵਾਓ, ਬੱਚਿਆਂ ਨੂੰ ਖਵਾਓ। ਤੇ ਲਓ ਜੀ, ਆਪਾਂ ਇੱਥੇ ਹੀ ਕਰਦੇ ਹਾਂ ਵੀਡੀਓ the and. ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਕ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੰਜੋਏ dahi bhalla.